ਜਿਹੜੀ ਬੀਜੇਪੀ ਸਰਕਾਰ ਦੁਆਰਾ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਜਿਹੜੀ ਇੱਕ ਸੌ ਇਕੱਤੀਵੀਂ ਜਿਹੜੀ ਸੋਧ ਲਿਆਂਦੀ ਜਾ ਰਹੀ ਆ, ਜਿਹਦੇ ਤਹਿਤ ਜਿਹੜਾ ਚੰਡੀਗੜ੍ਹ ਹੈ ਉਹ ਇੰਡੀਪੈਂਡੈਂਟ ਯੂਟੀ ਬਣ ਜਾਊਗਾ, ਮੀਨਸ ਪੰਜਾਬ ਤੋਂ ਖੋਹ ਲਿਆ ਜਾਊਗਾ। ਇਹਦੀਆਂ ਕਨਸੂਆਂ ਤਾਂ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀਆਂ ਸੀ, ਚਾਹੇ ਉਹ ਬੀਬੀਐਮਬੀ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਤੇ ਚਾਹੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਭੰਗ ਕਰਨ ਦੀ ਗੱਲ ਹੋਵੇ, ਤੇ ਚਾਹੇ ਚੰਡੀਗੜ੍ਹ ਦੇ ਵਿੱਚ ਹਰਿਆਣੇ ਦੀ ਵਿਧਾਨ ਸਭਾ ਬਣਾਉਣ ਦੀ ਗੱਲ ਹੋਵੇ। ਇਹ ਸਾਰੇ ਜਿਹੜੇ ਇੱਕ ਏਜੰਡੇ ਤਹਿਤ ਇਹ ਕੰਮ ਕਰ ਰਹੇ ਸੀ, ਕਿਉਂਕਿ ਇੱਕ ਪਾਸੇ ਤਾਂ ਬੀਜੇਪੀ ਇਹ ਕਹਿੰਦੀ ਆ ਕਿ ਅਸੀਂ ਪੰਜਾਬ ਦੇ ਨਾਲ ਬਹੁਤ ਜਿਹੜਾ ਵਧੀਆ ਸਲੂਕ ਰੱਖਦੇ ਆ, ਲੇਕਿਨ ਦੂਸਰੇ ਪਾਸੇ ਉਹਨਾਂ ਨੇ ਅੱਜ ਉਹ ਇਸ ਬਿੱਲ ਦੇ ਰਾਹੀਂ ਇੱਕ ਨੰਗਾ ਚਿੱਟਾ ਸਬੂਤ ਜਿਹੜਾ ਸਾਹਮਣੇ ਆਇਆ। ਔਰ ਇੱਕ ਆਮ ਆਦਮੀ ਪਾਰਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਭਈ ਤੁਸੀਂ, ਕਿਉਂਕਿ ਪਰਸੋਂ ਨੂੰ ਵਿਧਾਨ ਸਭਾ ਦਾ ਸੈਸ਼ਨ ਆ, ਇਹਦੇ ਵਿੱਚ ਮੈਨੂੰ ਲੱਗਦਾ ਸਾਨੂੰ ਰੈਜ਼ੋਲੂਸ਼ਨ ਲਿਆ ਕੇ ਇਹਦੇ ਤੇ ਸਖਤ ਤੋਂ ਸਖਤ ਜਿਹੜੀ ਆ ਆਪਾਂ ਨੂੰ ਜਿਹੜੀ ਆ ਕਾਰਵਾਈ ਲਈ ਇਕੱਠੇ ਹੋਣ ਦੀ ਜ਼ਰੂਰਤ ਆ। ਭਗਵੰਤ ਮਾਨ ਜੀ, ਇਹ ਸਮਾਂ ਆ ਗਿਆ, ਆਲ ਪਾਰਟੀ ਮੀਟਿੰਗ ਸੱਦੋ, ਇੱਕ ਏਜੰਡੇ ਦੇ ਤਹਿਤ ਇਹ ਤੈਅ ਕਰਕੇ ਉੱਠੋ ਵੀ ਤਾਂ ਕਿ ਜਿਹੜੀ ਆਉਣ ਵਾਲੀ ਪਾਰਲੀਮੈਂਟ ਆ ਉੱਥੇ ਦਿੱਲੀ ਜਾ ਕੇ ਆਪਾਂ ਧਰਨਾ ਲਾਈਏ, ਪ੍ਰੈਜ਼ੀਡੈਂਟ ਨੂੰ ਮਿਲੀਏ, ਤਾਂ ਕਿ ਪੰਜਾਬ ਨਾਲ ਜਿਹੜਾ ਧੱਕਾ ਆ ਇਹਨੂੰ ਰੋਕੀਏ। ਔਰ ਇਹ ਜਿਹੜੀ ਇਹਨਾਂ ਦੀ ਮਨਸ਼ਾ ਹੈਗੀ ਆ, ਇਹ ਕਦੀ ਵੀ ਜਿਹੜੀ ਪੂਰੀ ਨਹੀਂ ਹੋਣ ਦਿੱਤੀ ਜਾਊਗੀ, ਚਾਹੇ ਇਹਦੇ ਲਈ ਸਾਨੂੰ ਕਿਸੇ ਲੈਵਲ ਤੱਕ ਵੀ ਜਿਹੜਾ ਪੰਜਾਬੀਆਂ ਨੂੰ ਜਾਣਾ ਪਵੇ।